ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮਹਿਰਾਜ ਬਾਈ ਰੋਮੀ ਕੋਲੇ ਪਹੁੰਚੇ ਆ। ਇੱਕ ਸੂਈ ਸਬਾਈ ਆਪਾਂ ਬੈੜ ਲੈ ਕੇ ਆਏ ਆ ਤੇ ਆ ਬਾਈ ਥਣ ਥੁਣ ਪਹਿਲੀ ਵਾਰ ਧੋ ਕੇ ਹਟਿਆ ਹਨਾ। ਸਤਿ ਸ਼੍ਰੀ ਅਕਾਲ ਬਾਈ ਰੋਮੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਬੈਠੀ ਦੱਸੋ ਡਿਟੇਲ ਅੱਜ ਫਿਰ।
ਹਾਂਜੀ, ਅੱਜ ਬੈਠੀ ਦੱਸਾਂਗੇ, ਇੱਧਰ ਆ ਜਾ ਤੁਸੀਂ।
ਬੋਲੋ ਜੀ, ਨੰਬਰ ਬੋਲੋ ਜੀ ਪਹਿਲਾਂ ਤਾਂ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਜੀ।
ਪਿੰਡ?
ਪਿੰਡ ਮਹਿਰਾਜ ਹੈ ਜੀ, ਜ਼ਿਲ੍ਹਾ ਬਠਿੰਡਾ ਜੀ, ਰਾਮਪੁਰਾ ਫੂਲ ਜੀ।
ਹੂੰ ਜ਼ਿਲ੍ਹਾ? ਤਹਿਸੀਲ? ਤੇ ਨੇੜੇ ਤੇੜੇ?
ਰਾਮਪੁਰਾ ਸ਼ਹਿਰ ਹੈ ਜੀ, ਫੂਲ ਹੈ ਜੀ, ਨਥਾਣਾ ਭੁੱਚੋ ਹੈ ਜੀ।
ਹੂੰ ਤੇ ਅੱਜ ਆਪਾਂ ਇੱਕ ਸੂਈ ਵੀ ਬੈੜ ਦਿਖਾਉਣੀ ਆ। ਨੰਬਰ ਬੋਲਤਾ ਜੀ।
ਹਾਂਜੀ, ਆਪਾਂ ਇੱਕ ਹਾਂਜੀ ਨੰਬਰ ਬੋਲਦਾ ਜੀ ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਜੀ।
ਤੇ ਵੀਰੇ ਜਿਹੜੀ ਆਪਾਂ ਬੈੜ ਦੇਖੀ ਨੇ ਇੱਕ ਦਿਖਾਉਣੀ ਆ ਹਨਾ।
ਹਾਂਜੀ, ਇੱਕ ਦਿਖਾਉਣੀ ਆ ਜਿਹੜਾ ਸਾਡੇ ਘਰ ਦਾ ਐਡਰੈਸ ਆ ਇਹ ਬਾਈ, ਜਿਹੜੀ ਮਹਾਰਾਜ ਤੋਂ ਗੁੰਮਟਸਰ ਨੂੰ ਰੋਡ ਬਣੀ ਆ ਨਥਾਣਾ ਨੂੰ, ਉਹਦੇ ਤੇ ਇੱਕ ਕਿਲੋਮੀਟਰ ਅੱਗੇ ਜਾ ਕੇ ਆਪਣਾ ਘਰ ਆ ਬਾਈ।
ਹੂੰ ਉਹਦੇ ਤੇ ਆ ਤੇ ਪਹੀ ਮੁੜਦੀ ਆਪਣੇ ਘਰ ਨੂੰ ਕੱਚੀ ਹਨਾ।
ਹਾਂ ਬਾਈ, ਕੱਚੀ ਪਹੀ ਮੁੜ।
ਤੇ ਰੋਮੀ ਜਿਹੜੀ ਆਪਾਂ ਬੈੜ ਦੇਖੀ ਨੇ ਸਕਰੀਨ ਤੇ, ਕਦੋਂ ਸੂਈ ਆ ਬਾਈ?
ਇਹ ਬਾਈ ਹਜੇ ਸਾਰੇ ਦਸ ਵੀਹ ਮਿੰਟ ਹੀ ਹੋਏ ਸੂਈ ਨੂੰ।
ਜੇਰ ਹਜੇ ਪੈਣੀ ਬਾਕੀ ਆ।
ਹਾਂ ਬਾਈ, ਦਿੱਤੀ ਵੱਛੀ ਆ ਬਾਈ।
ਦੇ ਕੀ ਦਿੱਤਾ ਇਹਨੇ? ਕੁਆਲਿਟੀ ਵਾਲੀ ਵੱਛੀ ਆ ਹਨਾ।
ਹਾਂ, ਪੂਰੀ ਕੁਆਲਿਟੀ ਵਾਲੀ ਆ, ਪੂਰੀ ਕੁਆਲਿਟੀ ਵਾਲੀ ਦੇਖ ਇਧਰ ਪਾੜਦੀ ਆ ਖੁਦਾਂ ਬਾਈ, ਗੱਲਾਂ ਕਿਹੜੀਆਂ ਕਰਦਾ।
ਆਹ ਦੇਖੋ ਧਾਰਾਂ ਧੂਰਾਂ ਤੁਹਾਨੂੰ ਕਰਾ, ਆਹ ਦੇਖੋ ਜੀ। ਹੂੰ ਆਹ ਦੇਖੋ ਜੀ, ਧਾਰਾਂ ਧੂਰਾਂ ਕਰੋ ਚੈੱਕ, ਇੱਕ ਨੰਬਰ।
ਹਾਂ ਬਾਈ,
ਆਹ ਦੇਖੋ ਜੀ। ਹੂੰ ਰੋਮੀ ਬਹੁਤ ਚਬਾਈ ਚਬੂਈ ਦੀ ਵਧੀਆ ਹਨਾ, ਪੋਲੀ ਆ।
ਪੂਰੀ ਫਿਟਨੈਸ ਵਾਲਾ ਲੇਵਾ ਬਾਈ।
ਆਹ ਦੇਖੋ ਜੀ, ਥੱਲੇ ਵਾੜ ਦਿੰਦੇ ਆਪਾਂ ਕੈਮਰਾ ਜਮਾ। ਤੇ ਰੋਮੀ ਧਾਰਾਂ ਧੂਰਾਂ ਦੀ ਤਾਂ ਹੋ ਗਈ ਓਕੇ, ਤੇ ਜੇਰ ਦੀ ਆਪਾਂ ਵੀਡੀਓ ਬਣਾ ਕੇ ਰੱਖ ਲੈਣੀ ਆ ਹਨਾ।
ਹਾਂਜੀ, ਜੇਰ ਦੀ ਵੀਡੀਓ ਜ਼ੀਰੋ ਜੇਰ ਛੱਡ ਦੂ ਬਾਈ ਇਹਦੀ।
ਬੱਚਾ ਦਿਖਾਇਓ।
ਅੱਛਾ,
ਆਹ ਦੇਖੋ ਵੱਛੀ ਕਿੰਨੀ ਪਿਆਰੀ ਹੈ ਹਨਾ। ਚਲੋ ਖੋਲੋ ਇਹਦਾ ਤੋਰਾ ਤਾਰਾ ਕਰਾ ਦਈਏ ਚੈੱਕ। ਤੇ ਆ ਗਈ ਐਚ ਐਫ ਜੀ ਹਨਾ। ਤੇ ਸੂਆ ਕਿਹੜਾ ਵੀਰੇ?
ਸੂਆ ਦਾ ਬਾਈ ਓਰੀਜਨਲ ਤੀਜਾ ਸੂਆ ਸੂਈ।
ਤੀਜਾ ਜਮਾਂ ਜਾਇਜ਼ ਗੱਲਾਂ ਤੇਰੀਆਂ। ਤੇ ਸੂਪ ਹੀ ਦੁੱਧ ਕਿੰਨਾ ਪਾ ਦੂਗੀ ਫਿਰ?
ਉਹ ਤਾਂ ਬਾਈ ਹੁਣ ਅਗਲੇ ਦੀ ਸੇਵਾ ਹੀ ਪਾਊਗੀ।
ਕੁਛ ਪਹਿਲਾਂ ਤਾਂ ਨਹੀਂ ਕੱਢਿਆ ਕੁੱਢਿਆ?
ਓਏ ਪੂਰਾ ਵੀ ਨਹੀਂ ਕੱਢਿਆ ਵੀਰੇ ਐਵੇਂ।
ਓਕੇ। ਤੇ ਲੇਵਾ ਲੂਵਾ ਬੜਾ ਚੌੜਾ ਹਨਾ ਯਾਰ ਇਹਦਾ। ਹੂੰ ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ ਫੁੱਲ। ਤੇ ਕਿੰਨਾ ਫਿਰ ਦੁੱਧ ਤਾਂ ਵੀ ਅੰਦਾਜ਼ਾ ਜਾ?
ਅੰਦਾਜ਼ਾ ਆ ਬਾਈ ਯਾਰ ਪੱਚੀ ਤੋਂ ਪਲੱਸ ਪਾਉਣਾ ਇਹਨੇ, ਕਿੰਨਾ ਪਾ।
ਬਾਕੀ ਦਾ ਜਿਹੜਾ ਲੇਵਾ ਨਾ ਉਹ ਦਸ ਦਾ ਠੋਸ ਲੇਵਾ ਹਨਾ, ਇਹ ਟਰਗਾ।
ਹਾਂਜੀ
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਪੂਰੀ ਥੱਲੇ ਚੰਗੀ। ਆਹ ਦੇਖੋ। ਹੂੰ ਓਕੇ। ਤੇ ਜੇਰ ਦੀ ਵੀਰੇ ਵੀਡੀਓ ਬਣਾ ਕੇ ਰੱਖ ਲੂਗਾ ਬਾਈ, ਬਾਈ ਨਾਲ ਤੁਸੀਂ ਸੰਪਰਕ ਕਰ ਲਿਓ ਜੇਰ ਜਦੋਂ ਪੈ ਗਈ। ਠੀਕ ਹੈ ਜੀ। ਤੇ ਧਾਰਾਂ ਧੂਰਾਂ ਤੁਹਾਨੂੰ ਕਰਾਤੀਆਂ ਚੈੱਕ, ਮਗਰ ਪਲੱਸ ਪੁਆਇੰਟ ਵੱਛੀ। ਤੇ ਰੋਮੀ ਫਿਰ ਕਿੰਨੇ ਪੈਸੇ ਆ ਇਹਦੇ? ਬਸ ਜਾਇਜ਼ ਜੇ ਲੈਣ ਦੇਣੀ ਦੱਸੀ ਟਾਟਾ ਬਾਟਾ।
ਬਾਈ, ਲੱਖ ਕੁਛ ਕਰਾਈ ਚੱਲ, ਮੁੱਲ ਦਾ ਪਚਾਸੀ ਹਜ਼ਾਰ ਰੁਪਇਆ ਲਵਾਂ।
ਵੱਛੀ ਵੀ ਪੂਰੀ ਚੰਗੀ ਹੈ ਹਨਾ, ਮਗਰ ਵੀ ਵੱਛੀ ਆ ਗਈ।
ਹਾਂ ਬਾਈ, ਮਗਰ
ਤੇ ਬਾਕੀ ਦੀ ਗੱਲ ਵੀਰੇ ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ, ਮੁੱਲ ਰੇਟ ਇਹਦਾ ਪਚਾਸੀ ਹਜ਼ਾਰ ਰੁਪਿਆ। ਤੇ ਠੀਕ ਆ ਵੀਰੇ।
ਲੈਣਾ ਪਚਾਸੀ ਬਾਈ, ਇਹਦੇ ਬੜਾ ਸਮਾਂ ਕਰੋ।
ਤੇ ਮਗਰ ਵੀ ਵੱਛੀ। ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਥਣ ਤੁਹਾਨੂੰ ਫੇਰ ਦਿਖਾ ਦਿਆਂ ਕਿ ਦੁਬਾਰਾ ਤੋਂ। ਆਹ ਦੇਖੋ ਜੀ, ਥਣ ਦੇਖੋ ਚਾਰੇ ਨਿਕੜਵੇਂ ਪੂਰੇ ਗੈਪ ਤੇ, ਫੇਸ ਕਰੋ ਚੈੱਕ। ਬਾਈ ਨੇ ਜਾਇਜ਼ ਗੱਲ ਕੀਤੀ, ਕਹਿੰਦਾ ਵੀ ਤੀਜਾ ਸੂਆ ਗਾ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।